ਹਾਂਜੀ, ਇਹ 2006 ਮਾਡਲ ਆ ਜੀ।
2006 ਮਾਡਲ। ਦੇਖ ਸਕਦੇ ਹੋ ਨੇ ਮੇਰੇ ਭਰਾ ਫਾਰਮ ਟਰੈਕ ਦੇ ਫੈਨ ਨੇ, ਉਹਨਾਂ ਵਾਸਤੇ ਬਾਈ ਕੋਲ ਦੋ ਟਰੈਕਟਰ ਖੜੇ ਨੇ। ਤੇ ਨੰਬਰ ਕਿੱਥੋਂ ਦਾ ਜੀ ਇਹ?
ਇਹ ਵੀ ਲੋਕਲ ਹੈ ਜੀ, ਨੰਬਰ ਪੰਜਾਬ ਹੀ ਆ।
ਇਹ ਵੀ ਲੋਕਲ ਪੰਜਾਬ ਨੰਬਰ ਆ।
ਦਿਮਾਗ 'ਚ ਨਹੀਂ ਕੁਛ।
ਇਹ ਨੰਬਰ ਆਪਾਂ ਸਾਰੇ ਪੰਜਾਬ ਹੀ ਰੱਖਦੇ ਜੀ?
ਪੰਜਾਬ ਹੀ ਰੱਖਦੇ ਜੀ ਆਪਾਂ, ਬਾਹਰਲਾ ਨਹੀਂ।
ਤੇ ਅਗਲਾ ਆ ਗਿਆ ਜੀ 575 DI।
ਹਾਂਜੀ, 1995 ਮਾਡਲ ਆ।
1995 ਮਾਡਲ ਆ ਜੀ। ਟਾਇਰ ਚੰਗੇ ਨੇ, ਦੇਖ ਸਕਦੇ ਹੋ।
ਸਾਰਾ ਇਹ ਵੀ ਟਰੈਕਟਰ ਵਧੀਆ ਜੀ ਪੂਰਾ, ਐਨ ਮਗਰਾੜ ਮਗਰੂੜ ਕਿਤੋਂ ਕੋਈ ਖਰਿਆ ਨਹੀਂ ਹੋਇਆ।
ਇਹ ਕਿੰਨੇ ਮਾਡਲ ਜੀ ਟਰੈਕਟਰ ਜੀ ਇਹ?
2020 ਮਾਡਲ ਹੈ ਜੀ, ਆਰਸੀ 21 ਦੀ ਹੈ।
ਆਰਸੀ 21 ਦੀ ਹੈ, 20 ਮਾਡਲ ਆ।
ਹਾਂਜੀ।
ਤੇ ਤੁਸੀਂ ਟਾਇਰ ਟੂਰ ਦੇਖ ਸਕਦੇ ਹੋ, ਟਾਇਰ ਅੱਧੇ ਟਾਇਰ ਪਏ ਨੇ, ਮੁੱਢੇ ਹੈਗੇ ਨੇ 70%।
ਨਾਲ ਦੇ ਟਾਇਰ ਨੇ ਜੀ।
ਇੱਧਰ ਇੱਕ ਟਰਾਲੀ ਆ ਗਈ 12 ਇਹ 11 6.5?
11 6.5 ਹੈ ਜੀ। ਹਾਂਜੀ, ਜੈਕ ਵਾਲੀ ਟਰਾਲੀ ਆ।
ਇਹ ਜੇ ਕਿਸੇ ਮੇਰੇ ਭਰਾ ਨੇ ਮੈਨੂੰ ਰੇਤੇ ਦਾ ਕੰਮ ਕਰਨਾ ਹੈ, ਮਿੱਟੀ ਦਾ, ਜੈਕ ਵਾਲਾ ਆਪਣਾ, ਉਹਦੇ ਵਾਸਤੇ।
ਪੂਰੀ ਸਾਫ਼ ਟਰਾਲੀ ਹੈ ਜੀ, ਐਨ। ਹਾਂਜੀ, ਨਰੋਈ ਟਰਾਲੀ ਹੈ ਐਨ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਪਿੰਡ ਬੁੱਗੇ। ਉਰੇ ਵੀਰਾਂ ਕੋਲ ਟਰੈਕਟਰ ਵੀ ਦੇਖ ਸਕਦੇ ਹੋ। ਜਿਹੜੇ ਮੇਰੇ ਭਰਾਵਾਂ ਦੀ ਆਪਣੇ ਚੈਨਲ ਤੇ ਡਿਮਾਂਡ ਆ ਰਹੀ, ਅੱਜ ਸਾਨੂੰ ਜਿਹੜੇ ਰੇਟ ਸਿਰ ਟਰੈਕਟਰ, ਭਾਅ ਸਿਰ ਟਰੈਕਟਰ ਦਿਖਾਓ, ਅੱਜ ਆਪਾਂ ਤੁਹਾਨੂੰ ਉਹ ਟਰੈਕਟਰ ਦਿਖਾਉਣੇ ਆ ਜਿਹੜੇ ਵਧੀਆ ਬਜਟ ਦੇ ਟਰੈਕਟਰ ਨੇ। ਆਪਣਾ ਬਾਈ ਜੀ ਨੇ, ਬਾਈ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ।
ਗੱਲ ਹੈ ਜੀ। ਹਾਂਜੀ।
ਬਾਈ, ਬੜਾ ਆਪਣੀ ਫਰਮ ਦਾ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਇਹ ਆਪਣਾ ਬੁੱਗਾ ਕਲਾਂ ਦਾ ਅੱਡਾ ਜੀ।
ਠੀਕ ਹੈ ਜੀ।
ਤੇ ਅਮਲੋਹ ਤੋਂ ਮਲੇਰਕੋਟਲੇ ਰੋਡ ਜਾਂਦੀ ਹੈ, ਉਹਦੇ ਉੱਪਰ ਹੈ। ਤੇ ਆਪਣਾ ਹੈਗਾ ਕਿਸਾਨ ਟਰੈਕਟਰ ਦੇ ਨਾਂ ਤੇ ਆਪਣਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਸਿਕੰਦਰ ਸਿੰਘ ਸੋਮਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੰਨ ਕੇ ਚਲੋ ਕਿਸੇ ਨੇ ਆਪਣੇ ਭਰਾ ਨੇ ਆਉਣਾ ਤਾਂ ਕਹੇ ਵੀ ਸੋਮਾ ਡੀਲਰ ਕਹਿ ਸਕਦਾ ਹੈ।
ਹਾਂਜੀ, ਹਾਂਜੀ, ਹਾਂਜੀ,
ਹਾਂਜੀ, ਹਾਂਜੀ। ਹਾਂਜੀ। ਤੇ ਅੱਜ ਕਿੰਨੇ ਟਰੈਕਟਰ ਆਪਾਂ ਨੇ ਦਿਖਾਉਣੇ ਨੇ ਜੀ?
ਹੈਂ ਜੀ?
ਕਿੰਨੇ ਟਰੈਕਟਰ ਦਿਖਾਉਣੇ ਜੀ ਆਪਾਂ ਨੇ?
ਅੱਜ ਆਪਾਂ ਦਿਖਾ ਰਹੇ ਹਾਂ 9-10 ਟਰੈਕਟਰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਅੱਜ ਆਪਾਂ ਸ਼ੁਰੂ ਕਰੀਏ ਆਪਾਂ ਇਹਦੇ ਪਰ ਆਉਣਾ ਜੀ।
ਹਾਂਜੀ, ਹਾਂਜੀ।
ਸੋਨਾਲੀਕਾ 50 DI ਦੀ ਦਿਖਾ ਦੇ। ਇਹ ਸਿਕੰਦਰ ਸੀਰੀਜ਼ ਦੇ ਵਿੱਚ ਆ ਜੀ।
ਹਾਂਜੀ, ਹਾਂਜੀ।
ਇਹ ਕਿੰਨੇ ਮਾਡਲ ਦੀ ਟਰੈਕਟਰ ਜੀ ਇਹ?
2020 ਮਾਡਲ ਹੈ ਜੀ, ਆਰਸੀ 21 ਦੀ ਹੈ।
ਆਰਸੀ 21 ਦੀ ਹੈ, 20 ਮਾਡਲ ਆ।
ਹਾਂਜੀ।
ਤੇ ਤੁਸੀਂ ਟਾਇਰ ਟੂਰ ਦੇਖ ਸਕਦੇ ਹੋ, ਟਾਇਰ ਅੱਧੇ ਟਾਇਰ ਪਏ ਨੇ, ਮੁੱਢੇ ਹੈਗੇ ਨੇ 70%।
ਨਾਲ ਦੇ ਟਾਇਰ ਨੇ ਜੀ।
ਤੇ ਵੀਰ ਜੀ, ਕਿੰਨੇ ਦਾ ਬਣੂਗਾ ਟਰੈਕਟਰ ਜੀ ਇਹ?
ਇਹ ਆਪਾਂ ਜੀ ਛੱਡ ਦਾਂਗੇ 480 ਦਾ।
480 ਦਾ ਟਰੈਕਟਰ ਵੀਰੋ ਬਣ ਜਾਣਾ ਹੈ।
ਹਾਂਜੀ।
ਬਾਕੀ ਉੱਪਰ ਦੇਖ ਸਕਦੇ ਹੋ, ਸਤਰੀ ਸੁਤਰੀ ਵਧੀਆ ਲੱਗੀ ਹੋਈ ਹੈ।
ਹਾਂਜੀ, ਪਟਿਆਲਾ ਨੰਬਰ ਆ, ਫਸਟ ਪਾਰਟੀ ਦਾ।
ਠੀਕ ਹੈ, ਪਟਿਆਲੇ ਦਾ ਨੰਬਰ ਹੈ ਜੀ।
ਹਾਂਜੀ, ਹਾਂਜੀ, ਫਸਟ ਪਾਰਟੀ।
ਤੇ ਵੀ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਆ। ਵਧੀਆ ਕਿ ਸ਼ੌਂਕੀ ਬੰਦੇ ਨੇ ਟਰੈਕਟਰ ਰੱਖਿਆ ਬਾਈ।
ਹਾਂਜੀ।
ਟੇਪ ਟੂਪ ਐਨ ਵਧੀਆ ਕਰਾਈ ਹੋਈ ਹੈ। ਤੇ ਅਗਲਾ ਆ ਗਿਆ ਜੀ ਮਹਿੰਦਰਾ 475 DI।
ਹਾਂਜੀ, ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ 1999।
ਇਹ 99 ਮਾਡਲ ਹੈ ਜੀ।
ਹਾਂਜੀ, ਹਾਂਜੀ, ਡਬਲ ਕਲੱਚ ਆ ਕੰਪਨੀ ਵੱਲੋਂ।
ਠੀਕ ਹੈ ਜੀ, ਡਬਲ ਕਲੱਚ ਆ।
ਹਾਂਜੀ, ਹਾਂਜੀ, ਓਰੀਜਨਲ ਟਰੈਕਟਰ ਸਾਰਾ।
ਅੱਛਾ ਜੀ। ਤੇ ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਤਾਂ ਇਹਦੇ ਕਾਫੀ ਪਏ ਨੇ ਨਾ ਜੀ?
ਹਾਂਜੀ। ਹਾਂਜੀ, ਹਾਂਜੀ, ਨਵੇਂ ਵਰਗੇ ਟਾਇਰ।
ਟਾਇਰ ਨੇ।
ਲਗਭਗ 80% ਟਾਇਰ ਹੈਗੇ ਨੇ।
ਹਾਂਜੀ ਹਾਂਜੀ।
ਤੇ ਕਿੰਨੇ ਦਾ ਦੇਣਾ ਜੀ ਆਪਾਂ ਨੇ?
ਇਹ ਦੇਵਾਂਗੇ 2.20 ਦਾ ਲਾਸਟ।
2,20,000 ਦਾ।
ਹਾਂਜੀ, ਚਿੱਪ ਵਾਲੀ ਕਾਪੀ ਆ, ਦੂਜੇ ਥਾਂ ਦਾ ਮਲੋਹ ਨੰਬਰ ਹੈ ਲੋਕਲ ਇੱਥੇ।
ਜੜੇ ਹੋਏ ਆ। ਠੀਕ ਹੈ ਜੀ।
ਹਾਂਜੀ।
ਤੇ ਛਤਰੀ ਸੁਤਰੀ ਇਹ ਕੱਪੜਾ ਵਧੀਆ ਲੱਗਿਆ ਹੋਇਆ ਨਵਾਂ।
ਹਾਂਜੀ ਹਾਂਜੀ।
ਤੇ ਅਗਲਾ ਗਈ 265 ਡੀ, ਇਹ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਜੀ 1993।
ਇਹ ਤਾਂ 93 ਮਾਡਲ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਬਾਕੀ
ਇੰਜਨ ਗੇਅਰ ਦਾ ਵਧੀਆ ਜੀ ਟਰੈਕਟਰ।
ਇੰਜਨ ਕਿਹਦਾ ਵਧੀਆ, ਕਾਪੀ ਸਾਰਾ ਕੁਛ ਹੈਗਾ ਜੀ?
ਹਾਂਜੀ, ਓਰੀਜਨਲ ਟਰੈਕਟਰ, ਕਾਪੀ ਹੈਗੀ, ਪੰਜਾਬ ਨੰਬਰ ਆ ਜੀ।
ਠੀਕ ਆ, ਠੀਕ ਹੈ ਜੀ।
PB 10 Ludhiana number ਆ।
ਲੁਧਿਆਣਾ ਦਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੇਣਾ ਵੀਰੇ ਟਰੈਕਟਰ ਜੀ?
ਇਹ ਦੇ ਦਾਂਗੇ 1,10,000 ਦਾ ਜੀ।
ਇਹ 1,10,000 ਦੇਣਾ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ ਫਾਰਮ ਟਰੈਕ 60।
ਹਾਂਜੀ।
ਇਹ ਹੈਗਾ ਜੀ 14 9 28 ਦੇ 14 ਦੇ ਟਾਇਰਾਂ ਦੇ ਵਿੱਚ ਆ, ਟਾਇਰ ਹੈਗੇ ਨੇ ਤੇ ਚੰਗੀ ਸਥਿਤੀ ਦੇ ਵਿੱਚ, ਲਗਭਗ ਨਵੇਂ ਵਰਗੇ ਟਾਇਰ ਪਏ ਨੇ।
ਟਾਇਰ ਨੇ। ਹਾਂਜੀ ਹਾਂਜੀ। ਹਾਂਜੀ।
ਤੇ ਕਿੰਨਾ ਮਾਡਲ ਦੱਸਿਆ ਜੀ ਇਹ?
1999 ਮਾਡਲ ਹੈ ਜੀ।
99 model.
Double clutch.
Double clutch ਦੇ ਵਿੱਚ ਆ, ਟਰੈਕਟਰ ਸਾਫ ਸੁਥਰਾ ਪਿਆ ਮਿੱਤਰੋ। ਜੇ ਕਿਸੇ ਮੇਰੇ ਭਰਾ ਨੇ ਲੈਣਾ ਹੈ, ਪੰਜਾਬ ਨੰਬਰ PB 43 number ਆ।
ਪੰਜਾਬ ਨੰਬਰ।
ਇਹ ਨੰਬਰ ਕਿੱਥੋਂ ਦਾ ਜੀ?
ਮੇਰਾ ਖਿਆਲ ਹੈ ਜੀ ਇਹ ਇੱਧਰ ਦਾ ਹੋਊਗਾ, ਦਿਮਾਗ 'ਚ ਨਹੀਂ ਹੁਣ ਕੁਛ।
ਚਲੋ ਆਇਆ ਹੈਗਾ।
ਹਾਂਜੀ।
ਆਪਣਾ ਪੰਜਾਬ ਨੰਬਰ ਆ।
ਹਾਂਜੀ ਹਾਂਜੀ।
ਤੇ ਇਹ ਜੀ ਕਿੰਨੇ ਦਾ ਬਣੂਗਾ?
ਇਹ ਆਪਾਂ ਦੇਵਾਂਗੇ ਜੀ 1,85,000 ਦਾ।
1,85,000 ਦਾ।
ਹਾਂਜੀ ਹਾਂਜੀ।
ਮਿੱਤਰੋ, ਚੰਗਾ ਟਰੈਕਟਰ ਆ, ਦੇਖ ਸਕਦੇ ਹੋ, ਟਾਇਰ ਟੂਰ ਵਧੀਆ ਪਏ ਨੇ ਐਨ, ਉਹ ਵੀ ਸੋਹ ਸੂ ਵੀ ਸਾਫ ਸੰਭਾਲ ਦੇ ਵਿੱਚ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ।
ਤੇ ਅਗਲਾ ਆ ਗਿਆ ਜੀ ਫਾਰਮ ਟਰੈਕ 60।
ਹਾਂਜੀ, ਇਹ 2006 ਮਾਡਲ ਹੈ ਜੀ।
2006 ਮਾਡਲ। ਦੇਖ ਸਕਦੇ ਹੋ ਨੇ ਮੇਰੇ ਭਰਾ ਫਾਰਮ ਟਰੈਕ ਦੇ ਫੈਨ ਨੇ, ਉਹਨਾਂ ਵਾਸਤੇ ਉਹਦੇ ਬਾਈ ਕੋਲ ਦੋ ਟਰੈਕਟਰ ਖੜੇ ਨੇ। ਤੇ ਨੰਬਰ ਕਿੱਥੋਂ ਦਾ ਜੀ ਇਹ?
ਇਹ ਵੀ ਲੋਕਲ ਹੈ ਜੀ, ਨੰਬਰ ਪੰਜਾਬ ਹੀ ਆ।
ਇਹ ਵੀ ਲੋਕਲ ਪੰਜਾਬ ਨੰਬਰ ਆ।
ਦਿਮਾਗ 'ਚ ਨਹੀਂ ਕੁਛ।
ਇਹ ਨੰਬਰ ਆਪਾਂ ਸਾਰੇ ਪੰਜਾਬ ਹੀ ਰੱਖਦੇ ਜੀ?
ਪੰਜਾਬ ਹੀ ਰੱਖਦੇ ਜੀ ਆਪਾਂ, ਬਾਹਰਲਾ ਨਹੀਂ ਲੈਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਚੰਗੀ ਸੋਹ ਦਾ ਟਰੈਕਟਰ ਆ ਨਾ ਜੀ?
ਹਾਂਜੀ, ਚਿੱਪ ਵਾਲੀ ਕਾਪੀ ਆ, ਦੂਜੇ ਥਾਂ ਨਾਲ।
ਚਿੱਪ ਵਾਲੀ ਕਾਪੀ ਹੈ, ਦੂਜੇ ਥਾਂ ਨਾਲ ਹੋਇਆ ਵਾ ਜੀ।
ਹਾਂਜੀ ਹਾਂਜੀ।
ਬਾਕੀ ਰਿਮ ਰੁਮ ਦਿਖਾ ਦੇ ਗੁਰਦੀਪ, ਊਂ ਟਰੈਕਟਰ ਐਨ ਵਧੀਆ, ਰੰਗ ਰੁੰਗ ਵੱਲੋਂ ਪੂਰਾ ਐਨ ਘੈਂਟ ਆ ਟਰੈਕਟਰ।
ਸਾਲੇ 2700 ਘੰਟਾ ਚੱਲਿਆ ਜੀ ਸਾਰਾ।
ਕੁੱਲ 2700 ਘੰਟਾ ਚੱਲਿਆ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਦਾ ਬਣੂਗਾ ਜੀ?
ਇਹ ਆਪਾਂ ਦੇ ਦਾਂਗੇ ਜੀ 2,30,000 ਦਾ।
ਇਹ 2,30,000 ਦਾ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਟਰੈਕਟਰ ਰੇਟ ਸਿਰ ਮਿਲ ਰਿਹਾ।
ਹਾਂਜੀ ਹਾਂਜੀ।
ਤੇ ਅਗਲਾ ਆ ਗਿਆ ਜੀ ਫੋਰਡ।
3610।
3610 ਫੋਰਡ।
1999 ਮਾਡਲ ਹੈ ਜੀ।
ਠੀਕ ਹੈ ਜੀ, 99 ਮਾਡਲ ਹੈ ਜੀ।
ਹਾਂਜੀ ਹਾਂਜੀ।
1999 ਮਾਡਲ, ਮੁਰਲੇ ਟਾਇਰ ਬਿਲਕੁਲ ਨਵੇਂ, ਪਿਛਲੇ ਟਾਇਰ ਹੈਗੇ ਨੇ 35-40 ਪੈਸੇ। ਤੇ
ਪੰਜਾਬ ਨੰਬਰ ਹੈ ਇਹ ਵੀ ਜੀ।
ਇੰਜਨ ਜਿਹੜਾ ਟਰੈਕਟਰ ਬਿਲਕੁਲ
ਪੂਰਾ ਵਧੀਆ ਜੀ, ਹਾਂ, PB 13 Sangrur number.
Sangrur ਦਾ ਨੰਬਰ ਆ ਤੇ ਅਗਲਾ ਵੀ ਵਾਹ ਕੇ ਲਿਜਾ ਸਕਦਾ ਹੈ।
ਫਸਟ ਪਾਰਟੀ ਤੋਂ ਲਿਆ, ਹਾਂਜੀ ਹਾਂ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਦੇਣਾ ਜੀ?
ਇਹ ਦੇ ਦਾਂਗੇ ਜੀ ਆਪਾਂ 1.25 ਲੱਖ ਦਾ, 1.25 ਦਾ।
1.25 ਲੱਖ ਦਾ, ਠੀਕ ਹੈ।
ਹਾਂਜੀ ਹਾਂਜੀ। ਸਾਰਾ ਓਰੀਜਨਲ ਹੈ ਜੀ ਟਰੈਕਟਰ ਟੋਟਲ।
ਤੇ ਅੱਜ ਆਪਾਂ ਤੁਹਾਨੂੰ ਮਗਰਾੜ ਸਾਰਾ ਕੁਝ ਨਾਲ ਦਾ ਦੇਖ ਸਕਦੇ ਹੋ ਵੀ ਜੇ ਕਿਸੇ ਨੇ ਮੇਰੇ ਭਰਾ ਨੇ ਤਿਆਰ ਕਰਵਾਉਣਾ ਹੈ ਤਾਂ ਆਲ ਓਰੀਜਨਲ ਟਰੈਕਟਰ ਖੜੇ ਆ।
ਮਗਰਾੜ ਵੀ ਨਾਲ ਦੇ ਨੇ। ਹਾਂ, ਨਾਲ ਦੇ ਹੀ ਹੈ ਜੀ।
ਸੋ ਕਿਧਰੋਂ ਗਲੀ ਵੀ ਨਹੀਂ ਹੈਗੀ, ਯਾਨੀ ਰੰਗ ਤਾਂ ਹੁਣ ਤੁਹਾਨੂੰ ਪਤਾ ਵੀ ਇੰਨੇ ਸਾਲ ਹੋ ਗਏ, ਇੰਨੇ ਸਾਲ ਦੇ ਵਿੱਚ ਤਾਂ ਬੰਦੇ ਖਤਮ ਹੋ ਜਾਂਦੇ ਨੇ, ਇਹ ਤਾਂ ਫੇਰ ਵੀ ਲੋਹਾ ਏ।
ਹਾਂਜੀ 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 ਹਾਂਜੀ
ਜਿਹੜੇ ਮੇਰੇ ਭਰਾ ਕਹਿੰਦੇ ਵੀ ਆਪਾਂ ਨੂੰ 2 ਤੋਂ 2.5 ਦੇ ਰੇਂਜ ਵੀ ਦਿਖਾਓ ਟਰੈਕਟਰ, ਅੱਜ ਉਹਨਾਂ ਵਾਸਤੇ ਸਪੈਸ਼ਲ ਆਪਾਂ ਵੀਡੀਓ ਲੈ ਕੇ ਆਏ ਆ। ਤੇ ਅੱਜ ਆਪਾਂ ਤੁਹਾਨੂੰ ਅੰਦਰ ਦਿਖਾਉਣੇ ਆ। ਅੰਦਰ ਬਾਈ ਕੋਲ ਖੜੇ ਨੇ ਦੋ ਤਿੰਨ ਟਰੈਕਟਰ ਤੇ ਇੱਕ ਟਰਾਲੀ ਯਾਰ ਹੈਰੋਂ ਵੀ ਹੈ, ਉਹ ਵੀ ਆਪਾਂ ਕਰਦੇ ਆ ਵਿੱਚ ਕਵਰ।
ਹਾਂਜੀ
ਤੇ ਅਗਲਾ ਆ ਗਿਆ ਜੀ 575 DI,
ਹਾਂਜੀ, 1995 ਮਾਡਲ ਆ।
1995 ਮਾਡਲ ਆ ਜੀ। ਟਾਇਰ ਚੰਗੇ ਨੇ, ਦੇਖ ਸਕਦੇ ਹੋ।
ਸਾਰਾ ਇਹ ਵੀ ਟਰੈਕਟਰ ਵਧੀਆ ਜੀ ਪੂਰਾ ਐਨ, ਮਗਰਾੜ ਮਗਰੂੜ ਕਿਤੋਂ ਕੋਈ ਖਰਿਆ ਨਹੀਂ ਹੋਇਆ। ਇੰਜਣ ਗੇਅਰ ਦਾ ਵੀ ਵਧੀਆ
ਬਾਕੀ ਜਿਹੜੇ ਪਿਛਲੇ ਟਾਇਰ ਕਿੰਨੇ?
ਹੈ। 95 ਮਾਡਲ ਜੀ।
95 ਮਾਡਲ।
ਹਾਂਜੀ ਹਾਂਜੀ।
ਇਹ ਵੀ ਪੰਜਾਬ ਨੰਬਰ ਆ ਜੀ, ਤੇ ਕਾਪੀ ਕੁੱਪੀ ਸਾਰਾ ਕੁਛ ਓਕੇ ਆ।
ਪੰਜਾਬ ਨੰਬਰ ਹੈ ਜੀ। ਹਾਂਜੀ ਹਾਂਜੀ। ਸਾਰਾ ਓਕੇ ਜੀ।
ਬਾਕੀ ਟਾਇਰ ਸੋਹਣੇ ਪਏ ਨੇ ਇਹਦੇ ਵੀ, ਪਿਛਲੇ ਟਾਇਰ ਹੈਗੇ ਨੇ 80% ਤੇ ਅਗਲੇ ਵੀ ਲਗਭਗ 60% ਟਾਇਰ ਪਏ ਨੇ।
ਹਾਂਜੀ।
ਤੇ ਇਹ ਕਿੰਨੇ ਦਾ ਵੀਰ ਜੀ?
ਇਹ ਆਪਾਂ ਦੇਵਾਂਗੇ 1,60,000 ਦਾ।
1,60,000 ਦਾ।
ਆਪਣਾ ਹੋਰ ਆ ਜੀ, ਜਿਹੜਾ ਟਰੈਕਟਰ ਬੰਦਾ ਮਰਜ਼ੀ ਲੈ ਜਾਓ, ਜਾਣ ਸਾਰ ਬਾਹ ਲਓ, ਕੋਈ ਕੰਪਲੇਂਟ ਨਹੀਂ ਕਿਸੇ ਟਰੈਕਟਰ ਦੀ ਭੋਰਾ।
ਹਾਂਜੀ, ਬਲਕਿ ਚਲੋ ਆਪਣਾ ਵਾਹ ਕੇ ਜਿਵੇਂ ਮਰਜ਼ੀ ਕੋਈ ਚਾਹੇ ਉਰ ਤੋਂ ਵਾਹ ਕੇ ਲੈ ਜਾਓ ਆਪਣਾ।
ਹਾਂਜੀ ਹਾਂ ਜੀ ਹਾਂ, ਚਾਹੇ ਉਰੋਂ ਬਾਹ ਕੇ ਲੈ ਜਾਓ। ਹਾਂਜੀ ਹਾਂ, ਤਾਂ ਵੀ ਕੋਈ ਗੱਲ ਨਹੀਂ।
ਤੇ ਆ ਗਈ ਸਵਰਾਜ 735,
ਹਾਂਜੀ, ਇਹ 1992 ਮਾਡਲ ਆ ਜੀ।
1992 ਮਾਡਲ ਆ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇੰਜਣ ਗੇਅਰ ਦਾ ਸਾਫ ਸੁਥਰਾ ਟਰੈਕਟਰ ਪਿਆ। ਬਾਕੀ ਬਾਡੀ ਪੱਖੋਂ ਟਰੈਕਟਰ ਐਨ ਵੀ ਮੰਨ ਕੇ ਚਲੋ ਵੀ ਸਾਫ ਸੁਥਰਾ ਐਨ ਘੈਂਟ ਟਰੈਕਟਰ ਆ। ਦੇਖ ਸਕਦੇ ਹੋ ਟਾਇਰ ਟੂਰ ਵੀ, ਮੁੱਢਲੇ ਟਾਇਰ ਤਾਂ ਹੈਗੇ ਨੇ 60 ਪੈਸੇ, ਪਿਛਲੇ ਟਾਇਰ ਹੈਗੇ ਨੇ 40 ਪੈਸੇ। ਤੇ ਵੀਰ ਜੀ ਕਿੰਨੇ ਦਾ ਦੇਣਾ ਜੀ ਇਹ?
ਇਹ ਟਰੈਕਟਰ ਐ ਜੀ, ਇਹਦੀ ਆਰਸੀ ਨਹੀਂ ਮਾਲਕ ਨੂੰ ਲੱਭੀ।
ਠੀਕ ਹੈ ਜੀ,
ਕਚਹਿਰੀਆਂ 'ਚ ਲਿਖ ਕੇ ਸਾਰਾ ਕੁਝ ਦੇਣਗੇ ਉਹ, ਜੋ ਮਰਜ਼ੀ ਲਿਖਾਓ ਬੰਦਾ, ਜਿੰਨੀ ਸਾਰਾ ਹੋਰ ਦੇਣਗੇ।
ਠੀਕ ਹੈ ਜੀ। ਮੰਨ ਕੇ ਚਲੋ ਵੀ ਐਨ ਆਪਣੇ ਨਾਲ ਤਸੱਲੀ ਕਰਕੇ ਦੇਣਗੇ ਬਾਈ।
ਹਾਂ ਜੀ, ਹਾਂਜੀ ਹਾਂਜੀ। ਇਹ ਆਪਾਂ ਟਰੈਕਟਰ ਤੋਲ ਕੇ ਦੇ ਦਾਂਗੇ 65 ਰੁਪਏ ਕਿੱਲੋ।
ਆਹ ਵੀ 65 ਰੁਪਏ ਕਿਲੋ ਟਰੈਕਟਰ ਮਿਲ ਰਿਹਾ।
ਹਾਂਜੀ
ਮੈਨੂੰ ਲੱਗਦਾ ਜੀ ਬੜੇ ਰੇਟ ਸਿਰ ਟਰੈਕਟਰ ਮਿਲੂਗਾ ਜੀ, ਜੇ ਕਿਸੇ ਨੇ ਲਿਜਾਣਾ
ਹਾਂਜੀ ਹਾਂ, ਨਾਲੇ ਟਰੈਕਟਰ ਐਨ ਕੰਮ ਕਾਰ ਫੁੱਲ ਹੋਇਆ ਟਰੈਕਟਰ ਸਾਰਾ, ਜਿੰਮੇ ਮਰਜ਼ੀ ਜੀ ਜਾਣ ਸਾਰ 11 ਹਲ ਪਾ ਕੇ ਬਾਹੇ।
ਇਹ ਬੰਦਾ ਜਿਵੇਂ ਮਰਜ਼ੀ ਵਾਹ ਸਕਦਾ। 65 ਰੁਪਏ ਕਿਲੋ ਮਿਲ ਰਿਹਾ ਆਪਣਾ 11 ਹਲ ਵਾਹ ਕੇ ਬਾਈ ਵੀਰ ਨਾਲ ਤੁਸੀਂ ਲੈ ਕੇ ਜਾਓ। ਤੁਹਾਨੂੰ ਪਤਾ ਵੀ ਇੰਨੇ ਘੱਟ ਰੇਟ ਤੇ ਮੈਂ ਕਹਿੰਦਾ ਨੂੰ ਲੱਗਦਾ ਵੀ ਸਾਰੇ ਪੰਜਾਬ ਦੇ ਵਿੱਚ ਇਧਰੋਂ ਤੁਹਾਨੂੰ ਟਰੈਕਟਰ ਤੋਲ ਕੇ ਮਿਲ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਅਗਲਾ ਇੱਕ ਵਾਰ ਇਧਰੋਂ ਆ ਗਿਆ ਜੀ ਟਰੈਕਟਰ,
ਦੋ ਸਿਲੰਡਰ ਆਈ ਮਹਿੰਦਰਾ 255।
ਇਹ ਦੋ ਸਿਲੰਡਰ ਮਹਿੰਦਰਾ ਦਾ 255।
ਹਾਂਜੀ, ਇਹ ਵੀ ਪੰਜਾਬ ਨੰਬਰ ਆ, 90 ਮਾਡਲ ਹੈ ਜੀ।
ਇਹ ਟਰੈਕਟਰ ਵੀਰੇ ਉਹਨਾਂ ਵਾਸਤੇ ਨੇ ਜਿਹੜੇ ਬੰਦੇ ਟਰੈਕਟਰਾਂ ਦੇ ਕਦਰਦਾਨ ਨੇ, ਜਿਹੜੇ ਤਿਆਰ ਤੁਰ ਕਰਵਾਉਣ ਦੇ ਵਿੱਚ ਟਰੈਕਟਰਾਂ ਨੂੰ ਰੁਚੀ ਰੱਖਦੇ ਨੇ, ਕਿਉਂਕਿ ਇੱਕ ਤਾਂ ਆਪਣਾ ਪੀਲਾ ਇੰਟਰ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਹੋਰ ਬਾਹਰ ਲਾਏ, ਕਿਉਂਕਿ ਇਹ ਬੰਦਾ ਤਾਂ ਵੀ ਹੁਣ ਤਾਂ ਆਉਂਦੇ ਨਹੀਂ ਹੈਗੇ ਜੀ।
ਹਾਂਜੀ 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 ਹਾਂਜੀ। ਨਾ ਜੀ ਨਾ, ਆਪਣੀ ਪਹਿਲੀ ਵੀਡੀਓ ਤੁਸੀਂ ਨੇ ਪੀਲਾ ਇੰਟਰ ਪਾਇਆ ਸੀ, ਉਹ ਨਾਲ ਦੀ ਨਾਲ ਬੰਦੇ ਲੈ ਗਏ ਜਦੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਤਿਆਰ ਕਰਾਉਣ ਵਾਲੇ।
ਤੇ ਵੀਰ ਜੀ ਕਿੰਨੇ ਮਾਡਲ ਦੱਸੇ ਆਪਾਂ ਨੇ?
ਇਹ ਵੀ ਤੋਲ ਕੇ ਦਾਂਗੇ 65 ਰੁਪਏ ਕਿੱਲੋ।
ਇਹ ਵੀ ਤੋਲ ਕੇ ਮਾਡਲ ਕਿੰਨਾ ਜੀ?
65 ਰੁਪਏ ਕਿੱਲੋ ਜੀ।
ਨਾ ਮਾਡਲ ਜੀ 1990 ਮਾਡਲ।
ਮਾਡਲ 90 ਜੀ, 1990। ਕਾਪੀ ਹੈਗੀ ਆ ਤੇ ਹੈਗੀ ਜੀ, ਪੰਜਾਬ ਨੰਬਰ।
ਇਹਦੀ ਕਾਪੀ ਹੈਗੀ? ਲਓ ਵੀ ਇਹਦੀ ਕਾਪੀ ਹੈਗੀ ਕਿ ਤੁਸੀਂ ਕਹੋ ਬਾਈ ਵੀ ਸਾਡੀ ਕਾਪੀ ਨਹੀਂ ਹੈਗੀ, ਤਾਂ ਕਰਕੇ ਬਾਈ ਕਹਿੰਦਾ ਵੀ ਆਪਾਂ ਨੇ ਆਫਰ ਰੱਖਣਾ ਹੈ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇੰਜਣ ਗੇਅਰ ਦਾ ਵੀ ਓਕੇ ਹੈ,
ਇਹ ਓਕੇ ਜੀ ਓਕੇ, ਇਹ ਵੀ ਜਿਵੇਂ ਮਰਜ਼ੀ ਬੰਦਾ ਬਾਹ ਕੇ ਲੈ ਜਾਏ।
ਬਾਹ ਕੇ ਲਿਜਾ ਸਕਦਾ। 65 ਰੁਪਏ ਕਿਲੋ ਟਰੈਕਟਰ ਮਿਲ ਰਿਹਾ ਮਹਿੰਦਰਾ 255 ਤੇ ਉਧਰ 735। ਜੇ ਕਿਸੇ ਮੇਰੇ ਭਰਾ ਨੂੰ ਚਾਹੀਦੇ ਹੋਣ ਤਾਂ ਵੈਸੇ ਵੀ ਤਾਂ ਹੱਥੋਂ ਹੱਥ ਵਿਕ ਜਾਣੇ ਨੇ, ਜਿਹਨੇ ਚਾਹੀਦੇ ਨੇ ਆਪਣਾ ਜਲਦੀ ਤੋਂ ਜਲਦੀ ਆਓ, ਕਿਉਂਕਿ ਤੁਹਾਨੂੰ ਪਤਾ ਵੀ 5-4 ਦਿਨ ਦੀ ਖੇਡ ਆ, ਵੀਡੀਓ ਪਈ ਨਹੀਂ ਜਾਂ ਟਰੈਕਟਰ ਉਹਨਾਂ ਦਾ ਰਹਿੰਦੇ ਨਹੀਂ ਹੈਗੇ ਬਾਈ ਕੋਲ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਇੱਕ ਟਰਾਲੀ ਆ ਗਈ 12, ਇਹ 11 6.5?
11 6.5 ਹੈ ਜੀ। ਹਾਂਜੀ, ਜੈਕ ਵਾਲੀ ਟਰਾਲੀ ਆ।
ਇਹ ਜੇ ਕਿਸੇ ਮੇਰੇ ਭਰਾ ਨੇ ਮੈਨੂੰ ਰੇਤੇ ਦਾ ਕੰਮ ਕਰਨਾ ਹੈ, ਮਿੱਟੀ ਦਾ, ਜੈਕ ਵਾਲਾ ਆਪਣਾ, ਉਹਦੇ ਵਾਸਤੇ।
ਪੂਰੀ ਸਾਫ਼ ਟਰਾਲੀ ਹੈ ਜੀ, ਐਨ ਨਰੋਈ ਟਰਾਲੀ ਐ, ਐਨ 18 17 18 ਕੁਇੰਟਲ ਵਜਨ ਹੋਊਗਾ।
ਹਾਂਜੀ ਹਾਂਜੀ, ਕੋਈ ਮਤਲਬ ਵੀ 11 ਫੁੱਟ ਦੀ ਟਰਾਲੀ ਐਨ ਜੈਕ ਤੇ ਪੂਰੀ ਕਾਮਯਾਬ ਰਹਿੰਦੀ ਹੈ ਜੀ।
ਪੂਰੀ।
ਜੇ 12 ਹੈ ਉਹ ਥੱਲੇ ਲੱਗਣ ਲੱਗ ਜਾਂਦੀ ਹੈ ਪਿੱਛੋਂ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਕੋਈ ਮੇਰਾ ਭਰਾ ਕਣਕ ਵੀ ਜਾਂ ਜੀਰੀ ਸਿੱਟਣੀ ਹੈ, ਜਾਂ ਜਿਹਨੇ ਉਸ ਤੋਂ ਬਾਅਦ ਖੜਾਉਣੀ ਨਹੀਂ ਹੈਗੀ, ਆਪਣਾ ਮਿੱਟੀ ਦਾ ਕੰਮ ਕਰਨਾ ਹੈ, ਤਾਂ ਟਰਾਲੀ ਦਾ ਬੈੱਡ ਪਿਆ, ਉਹਦੇ ਪਿੱਛੇ ਬੈੱਡ ਦਿਖਾ ਦੇ।
ਆ ਪਿਆ।
ਆਹ ਦੇਖ ਸਕਦੇ ਹੋ ਬੈੱਡ ਐਨ ਵਧੀਆ ਚੰਗਾ ਬੈੱਡ ਆ, ਪਿੱਛੇ ਡੰਡੇ ਡੁੰਡੇ ਪਏ ਨੇ, ਸਾਰਾ ਕੁਝ ਮਿਲੂਗਾ ਨਾਲ।
ਹਾਂ,
ਤੇ ਜੈਕ ਜੁਕਾ ਲੱਗਿਆ ਹੋਇਆ, ਜੈਕ ਵੀਰ ਜੀ ਵਧੀਆ ਸਥਿਤੀ ਦੇ ਵਿੱਚ ਐਨ ਪੂਰਾ ਟੌਪ ਦਾ ਜੈਕ ਆ।
ਜੈਕ ਪੂਰਾ ਟੌਪ ਦਾ ਕੰਮ ਹੋਇਆ ਜੀ।
ਇਹ ਵੀਰ ਜੀ ਆਪਾਂ ਕਿੰਨੀ ਦੇਣੀ ਹੈ?
ਇਹ ਆਪਾਂ ਦੇ ਦਾਂਗੇ 1,40,000।
1,40,000 ਦੀ ਟਰਾਲੀ ਹੈ। ਇਹਦੇ ਵਿੱਚ ਵੀਰ ਜੀ ਫਰਸ਼ ਕਿਹੜਾ ਲੱਗਿਆ ਹੋਇਆ?
ਫਰਸ਼ ਦਿਮਾਗ 'ਚ ਨਹੀਂ ਜੀ ਹੁਣ ਕਿੰਨਾ, ਪਰ ਫਰਸ਼ ਟੌਪ ਦਾ ਲੱਗਿਆ ਹੋਇਆ। ਫਰਸ਼ ਦੇਖੋ, ਨਾਲ ਦਾ ਹੀ ਹੈ, ਜੱਦੀ ਟਰਾਲੀ ਬਣੀ।
ਇਹ ਨਹੀਂ ਹੈਗਾ ਵੀ ਟਰਾਲੀ ਵੀ ਕਿਧਰੋਂ ਗਲੀ ਗੁਲੀ ਵੀ ਹੈ, ਪੂਰੀ ਐਨ ਵੀ ਨਿੱਗਰ ਟਰਾਲੀ ਐਨ ਘਰ ਵਰਗੀ।
ਹਾਂ, ਨਾ ਜੀ ਨਾ, ਲੋਹਾ ਪੂਰਾ ਵਧੀਆ ਲੱਗਿਆ ਹੋਇਆ ਜੀ।
ਹਾਂਜੀ ਹਾਂਜੀ,
ਜੱਦੀ ਟਰਾਲੀ ਬਣੀ ਹੈ, ਨਾਲ ਦਾ ਫਰਸ਼ ਹੈ ਇਹਦਾ, ਨਾਲ ਦਾ ਜੀ।
ਨਾਲ ਦਾ ਫਰਸ਼ ਲੱਗਿਆ ਹੋਇਆ ਜੀ। ਵੈਸੇ ਵੀ ਮਤਲਬ ਵੀ ਐਨ ਉਹ ਵੀ ਘਣ ਵਰਗੀ ਹੈ ਜੀ।
ਪੂਰੀ ਓਕੇ ਹੈ ਜੀ ਐਨ ਟਰਾਲੀ। ਹਾਂਜੀ ਹਾਂਜੀ
ਤੇ ਇੱਕ ਬਾਈ ਕੋਲ ਇਧਰੋਂ ਹੈਰੋਂ ਆ ਗਈ, ਆ ਦੇਖ ਸਕਦੇ ਹੋ। ਇਹ ਹੈਰੋਂ ਜੀ ਜਿਹੜੀ ਆਪਣੀ ਇਕੱਠੀ ਹੁੰਦੀ ਹੈ, ਉਹ ਤੋਂ ਲਵੇ ਹੁੰਦੀ ਹੈ, ਲੋਡ ਕਾਫੀ ਘੱਟ ਹੁੰਦੀ ਹੈ ਟਰੈਕਟਰਾਂ ਦਾ।
ਹਾਂਜੀ ਹਾਂਜੀ
ਇਹਨੂੰ ਚਲਾਉਣ ਵਾਸਤੇ 8 ਦੀ ਹੈਰੋਂ ਆ। ਵੈਸੇ ਮੇਰੇ ਹਿਸਾਬ ਨਾਲ 40 ਪਾਵਰ ਦਾ ਟਰੈਕਟਰ ਵਧੀਆ ਖਿੱਚੀ ਜਾਊਗਾ।
ਹਾਂਜੀ, ਵਧੀਆ ਜੀ ਵਧੀਆ।
ਤੇ ਵੀਰ ਜੀ ਕਿੱਥੇ ਦੀ ਬਣੀ ਹੋਈ ਹੈ ਹੈਰੋਂ ਇਹ? ਉਹ ਲਿਖਿਆ ਬਾਈ ਆਪਣਾ ਉੱਪਰ ਦੇ ਅਮਰਗੜ੍ਹ ਵਾਲਿਆਂ ਦੀ।
ਹਾਂਜੀ, ਚੌਂਦੇ ਦੀ ਬਣੀ ਹੈ ਜੀ, ਪਿੰਡ ਚੌਂਦੇ ਦੀ।
ਆ ਚੌਂਦੇ ਦੀ ਸੰਗਰੂਰ ਦੇ ਲਵੇ ਬਣੀ ਹੋਈ ਹੈ।
ਹਾਂਜੀ,
ਤੇ 8 ਦੀ ਹੈਰੋਂ ਆ, ਨਵੇਂ ਬਿਲਕੁਲ ਐਨ ਬ੍ਰਾਂਡ ਦੇ। ਤੁਸੀਂ ਦੇਖ ਸਕਦੇ ਹੋ ਵੀ ਤਵੀਆਂ ਹਾਲੇ 24 ਦੀਆਂ ਤਵੀਆਂ ਨੇ, ਉੱਕਣੇ ਖੜੀਆਂ ਨੇ। ਤੇ ਵੀਰ ਜੀ ਕਿੰਨੇ ਦੀ ਦੇਵਾਂਗੇ ਹੈਰੋਂ ਆਪਾਂ ਇਹ?
ਇਹ ਆਪਾਂ ਦੇ ਦਾਂਗੇ 60,000 ਦੀ। ਹੋਰ ਕਰ ਦਾਂਗੇ ਮਾਣ ਤਾਣ।
60,000 ਦੀ ਹੈਰੋਂ। ਠੀਕ ਹੈ ਜੀ, ਹੋਰ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂ, ਕਰ ਦਾਂਗੇ ਕੋਈ।
ਬਿਲਕੁਲ ਨਵੀਂ ਹੈਰੋਂ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦੀ ਹੈ ਤਾਂ ਤੁਸੀਂ ਉਰੇ ਬਾਈ ਕੋਲ ਆ ਕੇ ਦੇਖ ਸਕਦੇ ਹੋ ਵੀ ਬਾਈ ਕਹਿੰਦਾ ਵੀ 60,000 ਦੇ ਵਿੱਚ ਮੈਂ ਮਾਨਤਾਨ ਕਰ ਦੂੰਗਾ। ਕੋਈ ਲੱਖ ਰੁਪਏ ਦੀ ਹੈਰੋਂ ਹੋ ਗਈ ਜਿਹੜੀ 8-8 ਦੀ ਨਵੀਂ ਆਉਂਦੀ ਹੈ, ਕਿਉਂਕਿ ਸਾਡੇ ਇੱਧਰ ਲਵੇ ਬਣਾਉਂਦੇ ਰਹੇ ਸਾਨੂੰ, ਤਾਂ ਕਰਕੇ ਸਾਨੂੰ ਪਤਾ ਏ।
ਹਾਂ ਹਾਂਜੀ
ਉਰੇ ਮੰਨ ਕੇ ਚਲੋ ਵੀ ਕਲਾਟ ਵਾਲਾ ਹੀ ਕੰਮ ਆ, ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਤਾਂ ਆ ਕੇ ਲਿਜਾ ਸਕਦਾ। ਤੇ ਬਾਈ ਜੀ ਇਹੀ ਆਪਣੇ ਜਿਹੜੇ ਆਪਣੇ ਸੰਦ ਨੇ ਜੀ।
ਹਾਂਜੀ ਹਾਂਜੀ, ਆਪਣੇ ਇਹ ਬਾਕੀ ਆਉਂਦੇ ਜਾਂਦੇ ਰਹਿੰਦੇ ਨੇ।
ਬਾਕੀ ਆਪਾਂ ਹਾਂਜੀ ਹੋਰ ਦੁਬਾਰੇ ਵੀਡੀਓ ਪਾਉਂਦੇ ਰਹਾਂਗੇ।
ਹਫ਼ਤੇ 'ਚ ਹੋਰ ਅਦਲਾ ਬਦਲੀ ਹੋ ਜਾਣੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਵਾਰ ਫਿਰ ਤੋਂ ਆਪਣੀ ਲੋਕੇਸ਼ਨ ਆਪਣਾ ਦੱਸ ਦਈਏ ਵੀਡੀਓ ਦੇ ਵਿੱਚ ਜੀ।
ਆਪਣਾ ਹੈਗਾ ਜੀ ਬੁੱਗਾ ਕਲਾਂ ਦਾ ਅੱਡਾ ਹੈ।
ਠੀਕ ਹੈ ਜੀ,
ਅਮਲੋਹ ਤੋਂ ਜੌੜੇ ਪੁਲ ਤੋਂ ਮਲੇਰਕੋਟਲਾ ਜਿਹੜੀ ਰੋਡ ਜਾਂਦੀ ਆ, ਉਹਦੇ ਉੱਪਰ ਹੈ।
ਠੀਕ ਹੈ ਜੀ। ਤੇ ਆਪਣੇ ਕੰਟੈਕਟ ਨੰਬਰ ਦੱਸ ਦਿਓ ਜੀ ਆਪਣੀ ਵੀਡੀਓ ਦੇ ਵਿੱਚ।
ਹਾਂਜੀ, 98725 02234।
ਹੋਰ ਵੀ ਕੰਟੈਕਟ ਨੰਬਰ ਕੋਈ ਹੈਗਾ ਜੀ?
ਨਹੀਂ ਜੀ, ਬਸ ਇੱਕੋ ਹੀ।
ਹਾਂਜੀ ਵੀਰੋ, ਇਹੀ ਬਾਈ ਦਾ ਨੰਬਰ ਆ ਆਪਣਾ, ਜਾਂ ਤੁਸੀਂ ਜੀ ਕਰਦਾ ਫੋਨ ਕਰਕੇ ਆ ਕੇ ਤੁਹਾਨੂੰ ਉਰੇ ਤੋਲ ਦੇ ਵਿੱਚੋਂ ਟਰੈਕਟਰ ਮਿਲ ਜਾਣਗੇ।
ਹਾਂਜੀ ਹਾਂਜੀ।
ਵਧੀਆ ਟਰਾਲੀ ਹੈਰੋਂ ਤੇ ਟਰੈਕਟਰ ਵੀ ਘੈਂਟ ਘੈਂਟ ਖੜੇ ਨੇ ਭਾਅ ਵਾਲੇ, ਤੁਸੀਂ ਆ ਕੇ ਲਿਜਾ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਕਰ ਲਿਓ ਫੋਲੋ। ਬਾਕੀ ਆਪਣੇ Instagram account ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਉੱਥੇ ਆਪਾਂ ਘੈਂਟ ਘੈਂਟ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਵੀ ਰਹਿੰਦੇ ਆ, ਰੀਲਾਂ ਆਉਣਗੀਆਂ। ਬਾਕੀ ਵੀਡੀਓ ਨੂੰ ਲਾਈਕ, ਕਮੈਂਟ। ਧੰਨਵਾਦ।